ਮੇਰਾ ਨਾਂ ਜਰਨੈਲ ਸਿੰਘ ਹੈ, 90 ਸਾਲ ਕਰੀਬ ਮੇਰੀ ਉਮਰ ਹੈ। ਇਹ ਸੰਗ ਖੰਡਿਆਲਾ ਛੈਣੀਆਂ ਤੋਂ ਚੱਲਦਾ ਤੇ ਡੇਰਾ ਸਾਹਿਬ ਪਹੁੰਚਦੇ ਆ। ਡੇਰਾ ਸਾਹਿਬ ਜਿਹੜਾ ਚੋਲਾ ਸਾਹਿਬ ਹੈ, ਇਹ ਕਾਬਲੀ ਮੱਲ ਜੋ ਗੁਰੂ ਨਾਨਕ ਪਾਤਸ਼ਾਹ ਦੇ ਅੰਸ਼ ਵਿੱਚੋਂ ਸੱਤਵੀਂ ਪੀੜ੍ਹੀ ਵਿੱਚ ਸਨ। ਇਹ ਸੱਤਵੀਂ ਪੀੜ੍ਹੀ ਵਿੱਚੋਂ ਇਹ ਅਫਗਾਨਿਸਤਾਨ ਦਾ ਸ਼ਹਿਰ ਸੋਹਾਣਾ, ਉੱਥੇ ਦਾ ਤੋਤਾ ਮੱਲ ਸੀ, ਉਹਦੇ ਕੋਲੋਂ ਜਾ ਕੇ ਇਹ ਜਿਹੜਾ ਚੋਲਾ ਸਾਹਿਬ ਹੈ, ਇਹਨੇ ਉਹਦੀ ਪਹਾੜੀਆਂ ਵਿੱਚ ਦੱਬਿਆ ਗਿਆ ਤੇ ਉੱਥੋਂ ਇਹਨੇ ਪੁੱਟ ਕੇ ਲਿਆਂਦਾ। ਪੱਥਰ ਨੂੰ ਬਾਣੀ ਦੇ ਨਾਲ ਦੂਰ ਕੀਤਾ, ਜਿਹੜਾ ਚੁੱਕਿਆ ਨਹੀਂ ਸੀ ਜਾਂਦਾ। ਤੇ ਉਸ ਵੇਲੇ ਗੁਰੂ ਮਹਾਰਾਜ ਜੀ ਨੇ ਕਾਬਲੀ ਮੱਲ ਨੂੰ ਭਾਖਿਆ ਦਿੱਤੀ ਕਿ ਤੂੰ ਜਪਜੀ ਸਾਹਿਬ ਦਾ ਪਾਠ ਕਰਕੇ, ਪਾਣੀ ਰੱਖ ਕੇ ਕੋਲ, ਪਾਠ ਕਰਕੇ ਉਹਦੇ ਉੱਤੇ ਛੱਟੇ ਮਾਰ, ਤੈਨੂੰ ਆਪਣੇ ਆਪ ਇਹਦਾ ਰਸਤਾ ਜਿਹੜਾ ਉਹ ਮਿਲ ਜਾਏਗਾ। ਕਾਬਲੀ ਮੱਲ ਨੇ ਉਸ ਪੱਥਰ ਦੇ ਉੱਤੇ ਜਪਜੀ ਸਾਹਿਬ ਦਾ ਪਾਠ ਕੀਤਾ ਪਹਿਲਾਂ, ਫਿਰ ਉਹ ਪਾਣੀ ਛੱਟੇ ਮਾਰੇ, ਪੱਥਰ ਲਾਂਭੇ ਹੋ ਗਿਆ। ਕਾਬਲੀ ਮੱਲ ਸੰਗਤ ਦੇ ਸਮੇਤ ਉੱਥੋਂ ਜਿਹੜਾ ਇਹ ਚੋਲਾ ਸਾਹਿਬ ਲੈ ਕੇ ਤੇ ਫਿਰ ਡੇਰਾ ਸਾਹਿਬ ਪਹੁੰਚਿਆ, ਜਿਹਦਾ ਅੱਜ ਬਹੁਤ ਦੇਰ ਤੋਂ ਲੈ ਕੇ ਚੋਲੇ ਸਾਹਿਬ ਦਾ ਜਿਹੜਾ ਮੇਲਾ ਹੈ, ਸੰਗ ਰੂਪ ਵਿੱਚ ਦਰਸ਼ਨ ਕਰਨ ਜਾਂਦੇ ਹਨ। ਸੰਗ ਕੇ ਸੰਗਤ ਇਕੱਠੀ ਹੋ ਕੇ ਜਾਂਦੀ ਹੈ ਉਹ ਚੋਲੇ ਸਾਹਿਬ ਦੇ ਦਰਸ਼ਨ ਕਰਨ, ਤੇ ਜੋ ਕੋਈ ਸਰਧਾ ਨਾਲ ਆਪਣੀ ਅਰਦਾਸ ਬੇਨਤੀ ਕਰਦਾ ਹੈ, ਸਾਧ ਸੰਗਤ ਜੋ ਉਹਦੀ ਪੂਰੀ ਕਰਦਾ ਹੈ। ਇਹ ਚੋਲਾ ਸਾਹਿਬ ਦਾ ਇਤਿਹਾਸ ਹੈ।
ਵਾਹਿਗੁਰੂ ਜੀ ਕਾ ਖਾਲਸਾ, ਗੁਰੂ ਪਿਆਰੇ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਚੋਲਾ ਸਾਹਿਬ ਜੀ ਦੇ ਮੇਲੇ ਦੀ ਸਭ ਸੰਗਤਾਂ ਨੂੰ ਦਾਸ ਰਾਮ ਸਿੰਘ ਖਾਲਸਾ ਅਤੇ ਮੇਰੇ ਉਸਤਾਦ ਸਰਦਾਰ ਜਰਨੈਲ ਸਿੰਘ ਜੀ ਆਲੇ ਚੱਕ ਵੱਲੋਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ ਅਤੇ ਨਾਲ ਹੀ ਪੀਕੇ ਟੈਂਟ ਹਾਊਸ ਵਾਲਿਆਂ ਵੱਲੋਂ ਵੀ ਲੱਖ ਲੱਖ ਵਧਾਈ ਹੋਵੇ, ਜਿਹੜੇ ਆਈਆਂ ਸੰਗਤਾਂ ਵਾਸਤੇ ਹਰ ਸਾਲ ਖੀਰ ਦੇ ਲੰਗਰ, ਚਾਹ ਦੇ ਲੰਗਰ ਲਗਾਉਂਦੇ ਹਨ।
ਵਾਹਿਗੁਰੂ ਜੀ।
ਗੁਰੂ ਪਿਆਰੇ ਸਾਧ ਸੰਗਤ ਜੀਓ, ਇਹ ਜੋ ਚੋਲਾ ਜੋ ਡੇਰਾ ਸਾਹਿਬ ਵਿਖੇ ਬਿਰਾਜਮਾਨ ਹੈ, ਸਥਿਤ ਹੈ, ਗੁਰੂ ਪਿਆਰੇ ਸਾਹਿਬ ਜੀ, ਇਹ ਚੋਲਾ ਕਿੱਥੋਂ ਆਇਆ, ਕਿਵੇਂ ਆਇਆ, ਬਹੁਤ ਘੱਟ ਸੰਗਤਾਂ ਜਾਣਦੀਆਂ ਹਨ। ਸੋ ਪੱਤਰਕਾਰ ਨੇ ਇਹੀ ਸਵਾਲ ਪੁੱਛਿਆ, ਅਸੀਂ ਬਹੁਤ ਜਥਿਆਂ ਕੋਲ ਹੋ ਕੇ ਆਏ ਹਾਂ, ਕਿਸੇ ਨੇ ਨਹੀਂ ਦੱਸਿਆ ਵੀ ਇਹ ਚੋਲਾ ਕਿੱਥੋਂ ਆਇਆ, ਕੀ ਹਿਸਾਬ ਕਿਤਾਬ ਹੈ। ਗੁਰੂ ਪਿਆਰੇ ਸਾਹਿਬ ਜੀ, ਇਹ ਚੋਲਾ ਅਰਬ ਦੇਸ਼ ਦੇ ਵਿੱਚੋਂ ਆਇਆ। ਅਰਬ ਦੇਸ਼ ਦੇ ਵਿੱਚ ਲਾਜਵਰਦ ਰਾਜਾ ਸੀ ਸਾਧ ਸੰਗਤ ਜੀ। ਧੰਨ ਗੁਰੂ ਨਾਨਕ ਪਾਤਸ਼ਾਹ ਦੁਨੀਆ ਤਾਰ ਦੇ ਜੋ ਅਰਬ ਦੇਸ਼ ਵਿੱਚ ਗਏ ਆ, ਉਸ ਰਾਜ ਦੇ ਵਿੱਚ ਗਏ। ਔਰ ਗੁਰੂ ਪਿਆਰੇ ਸਾਹਿਬ ਜੀ, ਇਹ ਚੋਲਾ ਪਰਮਾਤਮਾ ਅਕਾਲ ਪੁਰਖ ਵੱਲੋਂ ਗੁਰੂ ਮਹਾਰਾਜ ਦੇ ਤਨ ਦੇ ਉੱਤੇ ਆਇਆ, ਜਿਹਦੇ ਉੱਤੇ ਜਿਹਦੇ ਉੱਤੇ ਸੱਤ ਤਰ੍ਹਾਂ ਦੀਆਂ ਆਇਤਾਂ ਲਿਖੀਆਂ ਹੋਈਆਂ ਸਨ, ਆਇਤਾਂ ਲਿਖੀਆਂ ਹੋਈਆਂ ਸਨ, ਕੁਰਾਨ ਦੀਆਂ ਆਇਤਾਂ ਲਿਖੀਆਂ ਹੋਈਆਂ ਸਨ, ਵੱਖ ਵੱਖ ਧਰਮਾਂ ਦੀਆਂ ਆਇਤਾਂ ਲਿਖੀਆਂ ਹੋਈਆਂ ਸਨ। ਤਾਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਗੁਰਬਾਣੀ ਦਾ ਪ੍ਰਚਾਰ ਕਰਦੇ ਸਨ, ਨਿਰੰਕਾਰ ਦਾ ਧੰਨਵਾਦ ਕਰਦੇ ਸਨ। ਜਦੋਂ ਲੋਕਾਂ ਨੇ ਸੁਣਿਆ ਕਿ ਚੋਲਾ ਇਹਨੇ ਆਇਤਾਂ ਵਾਲਾ ਪਹਿਨਿਆ ਹੋਇਆ ਹੈ, ਪਰ ਇਹ ਤਾਂ ਹਿੰਦੂ ਧਰਮ ਦਾ ਪ੍ਰਚਾਰ ਕਰ ਰਿਹਾ ਹੈ, ਇਹ ਤਾਂ ਸਿੱਖ ਧਰਮ ਦਾ ਪ੍ਰਚਾਰ ਕਰ ਰਿਹਾ, ਪਤਾ ਨਹੀਂ ਕਿਹੜੇ ਧਰਮ ਦਾ ਪ੍ਰਚਾਰ ਕਰ ਰਿਹਾ, ਸਾਡੇ ਮੁਸਲਮਾਨ ਦਾ ਧਰਮ ਦਾ ਪ੍ਰਚਾਰ ਨਹੀਂ ਕਰ ਰਿਹਾ। ਜਾ ਕੇ ਸ਼ਿਕਾਇਤ ਲਾਈ। ਰਾਜ ਵਰਧਨ ਨੇ ਜਦੋਂ ਸੁਣਿਆ, ਉਹਨੇ ਕਿਹਾ ਵੀ ਜਾਓ, ਉਸ ਨੂੰ ਮਾਰ ਮੁਕਾ ਦਿਓ, ਉਸ ਨੂੰ ਜਿਹੜਾ ਇਹ ਕਫਲ ਹੈ, ਇਹ ਜਿਹੜਾ ਇਹ ਨਫਲ ਹੈ, ਕਾਫਰ ਹੈ, ਇਸ ਨੂੰ ਮਾਰ ਮੁਕਾ ਦਿਓ, ਜਿਹੜਾ ਇਹ ਸਾਡੇ ਅਸੂਲਾਂ ਦੇ ਵਿਰੁੱਧ ਚੱਲਦਾ ਹੈ। ਸਾਧ ਸੰਗਤ ਜੀ, ਮਾਰਨ ਵਾਸਤੇ ਗਏ ਤਾਂ ਧੰਨ ਗੁਰੂ ਨਾਨਕ ਪਾਤਸ਼ਾਹ ਨੂੰ ਪਹਾੜ ਤੋਂ ਸੁੱਟਿਆ ਗਿਆ, ਟੋਏ 'ਚ ਦੱਬਿਆ ਗਿਆ, ਲੇਕਿਨ ਧੰਨ ਗੁਰੂ ਨਾਨਕ ਪਾਤਸ਼ਾਹ ਫੁੱਲ ਵਾਂਗੂ ਬਾਹਰ ਆ ਗਏ। ਉਹਨਾਂ ਦਾ ਭਰਮ ਤੋੜਿਆ। ਸਾਰੇ ਆ ਕੇ ਰਾਜੇ ਅੱਗੇ ਸੀਸ ਝੁਕਾਇਆ ਉਹਦੇ ਸੇਵਕਾਂ ਨੇ ਕਿ ਉਹ ਤਾਂ ਨਾ ਪਹਾੜ ਤੋਂ ਸੁੱਟਿਆ ਮਰਦਾ ਏ, ਨਾ ਪਾਣੀ 'ਚ ਡੁੱਬਿਆ ਮਰਦਾ ਏ, ਨਾ ਟੋਏ 'ਚ ਵਿੱਚ ਡੁੱਬਿਆ ਮਰਦਾ ਏ। ਸਾਧ ਸੰਗਤ ਜੀ, ਰਾਜਵੰਤ ਜਦੋਂ ਸਾਹਮਣੇ ਗਿਆ, ਬੜੇ ਤਾਂ ਸਵਾਲ ਜਵਾਬ ਹੋਏ, ਆਖਰ ਲਾਜਵਰਦ ਨੂੰ ਸੀਸ ਝੁਕਾਉਣਾ ਪਿਆ। ਸਾਧ ਸੰਗਤ ਜੀ, ਉਹ ਇਹ ਜਿਹੜਾ ਚੋਲਾ ਹੈ, ਉਹ ਜਿਹੜਾ ਲਾਜਵਰਦ ਹੈ, ਉਹਨੇ ਕਿਹਾ ਵੀ ਇਹ ਚੋਲਾ ਮੈਨੂੰ ਦੇ ਦੇ। ਪਹਿਲਾਂ ਤਾਂ ਉਹਨੇ ਆਕੜ 'ਚ ਕਿਹਾ, ਲੇਕਿਨ ਜਦੋਂ ਸਾਰੀ ਸਮਝ ਆ ਗਈ, ਸੀਸ ਝੁਕਾਇਆ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਅਤੇ ਉਹਦਾ ਮੁਰੀਦ ਬਣ ਗਿਆ। ਉਹ ਤੇ ਇਹ ਜਿਹੜਾ ਚੋਲਾ ਹੈ, ਇਹ ਉਹ ਚੋਲਾ ਜਿਹੜਾ ਅਕਾਲ ਪੁਰਖ ਧੰਨ ਗੁਰੂ ਨਾਨਕ ਪਾਤਸ਼ਾਹ ਨੇ ਦਿੱਤਾ ਸੀ। ਉਹ ਇਹ ਚੋਲਾ ਜਿਹੜਾ ਹੈ, ਇਹ ਡੇਰਾ ਸਾਹਿਬ ਵਿਖੇ ਉਹਦੇ ਸੇਵਕਾਂ ਨੇ, ਤੋਤਾ ਰਾਮ ਅਤੇ ਹੋਰ ਸੇਵਕਾਂ ਨੇ ਜਿਹੜਾ ਇਹ ਚੋਲਾ ਇੱਥੇ ਬਿਰਾਜਮਾਨ।
ਬਾਬਾ ਜੀ, ਜਿਹੜਾ ਸੰਗ ਜਿਹੜਾ ਇੱਥੋਂ ਖੰਡਿਆਲਾ ਸੈਣੀਏ ਤੁਰਦਾ ਹੈ, ਤਿੰਨ ਸੰਗ ਜਿਹੜੇ ਨੇ ਫਿਰ ਇੱਕ ਇਕੱਠੀ ਜਗ੍ਹਾ ਤੇ ਹੁੰਦੇ ਨੇ, ਫਿਰ ਅੱਗੇ ਤੁਰਦੇ ਨੇ। ਇਹ ਤਿੰਨ ਸੰਗ ਹੋਣ ਦਾ ਕੀ ਕਾਰਨ ਆ ਤੇ ਖੰਡਿਆਲਾ ਸੈਣੀ ਤੋਂ ਚੱਲਿਆ ਜਿਹੜਾ ਸੰਗ ਆ, ਉਹਦਾ ਕੀ ਮਾਨਤਾ ਹੈ?
ਇਹ ਵੀਰ ਜੀ, ਇਹ ਸੰਗ ਪਹਿਲਾਂ ਇੱਕ ਚੱਲਦਾ ਸੀ, ਲੇਕਿਨ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਲੋਕਾਂ ਦਾ ਉਤਸ਼ਾਹ ਸੀ ਵੀ ਸਾਡੇ ਵੱਲ ਨੂੰ ਵੀ ਆਏ, ਸਾਡੇ ਵੱਲ ਨੂੰ ਵੀ ਆਏ। ਇਸ ਕਰਕੇ ਇੱਕ ਸੰਗ ਜਿਹੜਾ ਹੈ, ਇਹ ਪੱਤਣ ਥਾਣੀ ਹੋ ਕੇ ਹਰਚੋਵਾਲ ਸਾਈਡ ਨੂੰ ਆਉਂਦਾ ਹੈ। ਦੂਸਰਾ ਜਿਹੜਾ ਸੰਗ ਹੈ, ਇਹ ਮੁਕੇਰੀਆਂ ਥਾਣੀ ਹੋ ਕੇ, ਸਾਹਲਿਆਂ ਥਾਣੀ ਹੋ ਕੇ, ਗੁਰਦਾਸਪੁਰ ਦੇ ਵਿੱਚ ਹੋ ਕੇ ਜਾਂਦਾ ਹੈ। ਇਹ ਜੋੜੇ ਇਕੱਠੇ ਹੁੰਦੇ ਹਨ। ਔਰ ਇੱਕ ਜਿਹੜਾ ਸੰਗ ਹੈ, ਉਹ ਬਾਰ ਸਾਹਿਬ ਤੋਂ ਥੋੜ੍ਹੇ ਚਿਰ ਤੋਂ ਸ਼ੁਰੂ ਹੋਇਆ ਹੈ। ਉਹ ਸੰਗਤਾਂ ਨੂੰ ਦਰਸ਼ਨ ਦਿੰਦਾ ਹੋਇਆ, ਸੰਗਤਾਂ ਨੂੰ ਤਾਰਦਾ ਹੋਇਆ, ਸਾਧ ਸੰਗਤ ਜੀਓ, ਉਹ ਆ ਕਰਕੇ ਜਿਹੜੇ ਜਿੰਨੇ ਸੰਗ ਜਿਹੜੇ ਇਕੱਠੇ ਹੁੰਦੇ ਹਨ, ਉਹ ਗੁਰੂ ਨਾਨਕ ਸਾਹਿਬ ਜੀ ਚਰਨਾਂ ਵਿੱਚ ਜਾ ਕਰਕੇ ਨਮਸਕਾਰ ਕਰਦੇ ਹਨ। ਉਹ ਸੰਗਤ ਗੁਰੂ ਨਾਨਕ ਸਾਹਿਬ ਜੀ ਦੇ ਚੋਲੇ ਦਰਸ਼ਨ ਕਰਕੇ ਆਸ਼ੀਰਵਾਦ ਲੈਂਦੀ ਹੈ ਔਰ ਮੂੰਹੋਂ ਮੰਗੀਆਂ ਮੁਰਾਦਾਂ ਪਾਉਂਦੀ ਹੈ।
ਕਿੰਨੀ ਦੇਰ ਤੋਂ ਇਹ ਸੰਗ ਤੁਰਦਾ ਪਿਆ ਹੈ?
ਵੇਖੋ ਜੀ, ਅਸੀਂ ਤੇ ਸਾਡੇ ਜੰਮਣ ਤੋਂ ਪਹਿਲਾਂ ਹੀ ਇਹ ਸੰਗ ਚੱਲਦਾ ਹੈ।
ਸੈਂਕੜਿਆਂ ਸਾਲ ਹੋ ਗਏ।
ਸੈਂਕੜੇ ਸਾਲ ਹੋ ਗਏ ਆ ਸਾਧ ਸੰਗਤ ਜੀ, ਇਹ ਜਿਹੜਾ ਹੈ ਉਹ ਸੰਗ ਚੱਲਦਾ ਪਿਆ ਹੈ।